ਕੱਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਜੇ ਗੱਲ ਕਰੀਏ ਤਾਂ ਕਾਫੀ ਟਾਈਮ ਤੋਂ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਵੱਲੋਂ ਜਿਹੜੀ ਹੈ ਪਿਛਲੀ ਵਾਰ ਵੀ ਹੜਤਾਲ ਕੀਤੀ ਗਈ ਸੀ ਕਿ ਜਿਹੜਾ ਸਾਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰਾਂ ਦੇ ਵੱਲੋਂ ਉਦੋਂ ਵੀ ਜਿਹੜਾ ਇਹਨਾਂ ਨੂੰ ਆਸ਼ਵਾਸਨ ਦੇ ਦਿੱਤਾ ਜਾਂਦਾ ਕਿ ਤੁਹਾਨੂੰ ਜਿਹੜਾ ਪੱਕੇ ਕਰ ਦਿੱਤਾ ਜਾਣਾ, ਕਿਉਂਕਿ ਕਾਫੀ ਟਾਈਮ ਤੋਂ ਇਹ ਅਲੱਗ-ਅਲੱਗ ਜਿਹੜੀਆਂ ਸਰਕਾਰਾਂ ਨੇ ਉਹ ਆਪਣਾ ਟਾਈਮ ਬਤੀਤ ਕਰਕੇ ਚਲੀ ਜਾਂਦੀਆਂ ਨੇ, ਪਰ ਇਹ ਇਹਨਾਂ ਨੂੰ ਜਿਹੜਾ ਲਾਰਾ ਲਾ ਕੇ ਜਿਹੜਾ ਟਾਈਮ ਟਪਾ ਲਿਆ ਜਾਂਦਾ। ਅੱਜ ਫਿਰ ਜਿਹੜਾ ਇੱਕ ਵਾਰ ਤੋਂ ਜਿਹੜਾ ਹੜਤਾਲ ਤੇ ਉਤਰੇ ਨੇ, ਇਹਨਾਂ ਦਾ ਕਹਿਣਾ ਇਹੀ ਹੈ ਕਿ ਸਾਨੂੰ ਪੱਕਾ ਕੀਤਾ ਜਾਵੇ। ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਲ ਦਿੱਤੀ ਗਈ ਹੈ, ਕਿਉਂਕਿ ਇਹਨਾਂ ਦੀਆਂ ਮੰਗਾਂ ਇਹ ਵੀ ਨੇ ਕਿਉਂਕਿ ਜਦੋਂ ਸੀਵਰੇਜ ਦੇ ਵਿੱਚ ਸਾਫ਼ ਕਰਨ ਦੇ ਲਈ ਜਾਂਦੇ ਨੇ, ਉੱਥੇ ਕਾਫੀ ਜ਼ਹਿਰੀਲੀ ਜਿਹੜੀ ਗੈਸ ਹੁੰਦੀ ਹੈ, ਕਈ ਲੋਕ ਨੇ ਜਿਹੜੇ ਇੱਥੇ ਆਪਣੀ ਜਾਨ ਵੀ ਗਵਾ ਚੁੱਕੇ ਨੇ, ਪਰ ਹਾਲੇ ਤੱਕ ਸਰਕਾਰ ਜਿਹੜੀ ਹੈ ਇਸ ਪਾਸੇ ਜਿਹੜੀ ਹੈ ਗੰਭੀਰ ਹੁੰਦੀ ਨਹੀਂ ਦਿਖਾਈ ਦਿੰਦੀ, ਜਿਸ ਕਰਕੇ ਇਹਨਾਂ ਵੱਲੋਂ ਲਗਾਤਾਰ ਸਰਕਾਰ ਦੇ ਕੋਲੋਂ ਮੰਗ ਕੀਤੀ ਜਾਂਦੀ ਹੈ ਕਿ ਸਾਨੂੰ ਜਿਹੜਾ ਪੱਕਾ ਕੀਤਾ ਜਾਵੇ, ਕਿਉਂਕਿ ਉਨੀ ਕੁ ਤਨਖਾਹ ਦੇ ਨਾਲ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ, ਇਹ ਵੀ ਤੁਸੀਂ ਸਾਰੇ ਸਮਝਦਾਰ ਹੋ।
ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੁਹਾਡਾ ਨਾਮ?
ਮੈਂ ਅਮਿਤ ਕੁਮਾਰ ਜੀ, ਜ਼ਿਲ੍ਹਾ ਪ੍ਰਧਾਨ ਕਰਮਚਾਰੀ ਦਲ ਪੰਜਾਬ ਭਗੜਾਣਾ।
ਕੀ ਵਜ੍ਹਾ ਤੁਸੀਂ ਅੱਜ ਹੜਤਾਲ ਤੇ ਬੈਠੇ ਹੋ? ਅੱਜ ਬੈਠੇ ਹੋ ਜਾਂ ਕੱਲ ਤੋਂ ਹੀ ਬੈਠੇ ਹੋ?
ਅਸੀਂ ਅੱਜ ਤੋਂ ਬੈਠੇ ਹਾਂ। ਪੂਰੇ ਪੰਜਾਬ ਪੱਧਰੀ ਕਾਲ ਆਈ ਸੀਗੀ, ਕੰਮ ਬੰਦ ਕਰਕੇ ਰੋਸ ਮੁਜ਼ਾਹਰਾ ਪੰਜਾਬ ਸਰਕਾਰ ਵਿਰੁੱਧ ਕਰਾਂਗੇ।
ਹੂੰ
ਜਿਹੜੇ ਸਾਡੇ ਉੱਨੀ ਸੌ ਬਾਨਵੇਂ ਤੋਂ ਵਾਟਰ ਸਪਲਾਈ ਸੀਵਰ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਤੋਂ ਲਗਾਤਾਰ ਸੀਵਰ ਦਾ ਕੰਮ ਕਰ ਰਹੇ ਨੇ, ਵਾਟਰ ਵਰਕਸਾਂ ਤੇ ਕੰਮ ਕਰ ਰਹੇ ਨੇ, ਕਈਆਂ ਦੀ ਮੌਤ ਵੀ ਹੋ ਗਈ।
ਹੂੰ ਹੂੰ ਹੂੰ
ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਚਾਹੇ ਕਾਂਗਰਸ ਸਰਕਾਰ ਹੋਈ, ਚਾਹੇ ਅਕਾਲੀ ਦਲ ਹੋਈ, ਕਿਸੇ ਨੇ ਅੱਜ ਤੱਕ ਵਾਟਰ ਸਪਲਾਈ ਸੀਵਰ ਬੋਰਡ ਦੇ ਮੁਲਾਜ਼ਮਾਂ ਦੀ ਕੋਈ ਸਾਰ ਨਹੀਂ ਲਈ। ਇਹ ਜਿਹੜੀ ਸਰਕਾਰ ਬਣੀ ਸੀ, ਵੱਖ-ਵੱਖ ਵਿਭਾਗਾਂ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਬੜੀ ਹੀ ਉਮੀਦ ਨਾਲ ਜਿਹੜੀ ਇਹ ਸਰਕਾਰ ਬਣਾਈ ਸੀ ਵੀ ਆਂਦੇ ਹੀ ਜਿਹੜੇ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਪੱਕਾ ਕਰੇਗੀ, ਪਰ ਇਹ ਵੀ ਨਾਕਾਮ ਹੁੰਦੇ ਦਿਖ ਰਹੀ ਹੈ। ਜਿਹੜੀ ਸਾਡੀ ਪੰਜਾਬ ਸਰਕਾਰ ਤੋਂ ਮੰਗ ਆ ਵੀ ਜਿਹੜੇ ਕੱਚੇ ਕਰਮਚਾਰੀ ਨੇ ਉਹਨਾਂ ਨੂੰ ਤੁਰੰਤ ਮਹਿਕਮੇ ਦੇ ਵਿੱਚ ਮਰਜ ਕਰਕੇ ਪੱਕਾ ਕੀਤਾ ਜਾਵੇ ਵਾਟਰ ਸਪਲਾਈ ਸੀਵਰ ਬੋਰਡ ਦੇ, ਜੋ ਕਿ ਸੀਵਰ ਦਾ ਬਹੁਤ ਹੀ ਖਤਰਨਾਕ ਕੰਮ ਹੈ, ਗੰਦਗੀ ਵਾਲਾ ਕੰਮ ਆ, ਜਿਹੜਾ ਵਿੱਚ ਵੀ ਉਤਰ ਕੇ ਕਰਦੇ ਨੇ। ਗੈਸ ਜ਼ਹਿਰੀਲੀ ਹੁੰਦੀ ਹੈ, ਜਿਹਦੇ ਨਾਲ ਕਈਆਂ ਦੀ ਮੌਤ ਹੋ ਗਈ। ਉਹ ਤੋਂ ਬਾਅਦ ਮਹਿਕਮੇ ਦੀ ਕੋਈ ਗੌਰ ਨਹੀਂ, ਮਹਿਕਮਾ ਕੋਈ ਰਿਕਾਰਡ ਨਹੀਂ ਭੇਜਦਾ। ਜਿਹੜੇ ਠੇਕੇਦਾਰ ਨੇ ਉਹ ਸ਼ੋਸ਼ਣ ਕਰ ਰਹੇ ਨੇ, ਫੁੱਲ ਸ਼ੋਸ਼ਣ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ। ਜਿਹੜੇ ਠੇਕੇਦਾਰ ਨੇ ਉਹਨਾਂ ਨੇ ਹੁਣ ਵੀ ਲਿਸਟਾਂ ਦੇ ਵਿੱਚ ਜਿਹੜੇ ਆਪਣੇ ਸਕੇ ਸੰਬੰਧੀ ਘਰ ਬੈਠਿਆਂ ਦੇ ਨਾਮ ਪਾ ਕੇ ਭੇਜੇ ਨੇ। ਇਸ ਗੱਲ ਤੇ ਜਿਹੜੇ ਅਫਸਰ ਤੇ ਪੰਜਾਬ ਸਰਕਾਰ ਨੂੰ ਵੀ ਵਿਚਾਰਨਾ ਚਾਹੀਦਾ ਵੀ ਜਿਹੜੇ ਕੰਮ ਕਰ ਰਹੇ ਨੇ ਫੀਲਡ ਦੇ ਵਿੱਚ, ਉਹਨਾਂ ਬੰਦਿਆਂ ਨੂੰ ਹੀ ਉਹਨਾਂ ਦੇ ਹੱਕ ਮਿਲਣੇ ਚਾਹੀਦੇ, ਉਹੀ ਬੰਦੇ ਪੱਕੇ ਹੋਣੇ ਚਾਹੀਦੇ।
ਹੁਣ ਕਦੋਂ ਤੱਕ ਹੜਤਾਲ ਰੱਖੋਗੇ ਤੁਸੀਂ?
ਇਹ ਅਣਮਿੱਥੇ ਸਮੇਂ ਲਈ ਹੜਤਾਲ ਹੈ ਜੀ। ਜੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਅਸੀਂ, ਮੰਗ ਵੀ ਹੈ ਵੀ ਜਲਦ ਤੋਂ ਜਲਦ ਇਹਦਾ ਹੱਲ ਕਰਿਆ ਜਾਵੇ, ਨਹੀਂ ਇਹ ਸੰਘਰਸ਼ ਪੰਜਾਬ ਲੈਵਲ ਪੱਧਰੀ ਤੇ ਚੱਲ ਰਿਹਾ, ਹੋਰ ਤਿੱਖਾ ਕਰਾਂਗੇ ਅਸੀਂ ਇਹਨੂੰ।
ਕੀ ਕਹੋਗੇ ਤੁਸੀਂ, ਹੜਤਾਲ ਤੇ ਬੈਠੇ ਹੋ ਔਰ ਕਿੰਨੇ ਕੁ ਟਾਈਮ ਤੱਕ ਹੜਤਾਲ ਰੱਖੋਗੇ?
ਇਹ ਜਿਹੜੀ ਹੜਤਾਲ ਚੱਲ ਰਹੀ ਹੈ, ਇਹ ਅਣਮਿੱਥੇ ਸਮੇਂ ਲਈ ਹੈ।
ਹੂੰ
ਠੀਕ ਹੈ, ਜਿਵੇਂ ਮੰਨ ਲਾ ਸੀਵਰ ਬੋਰਡ ਦੇ ਵਿੱਚ ਵੱਖ-ਵੱਖ ਪੋਸਟਾਂ ਤੇ ਕੰਮ ਕਰ ਰਹੇ ਮੁਲਾਜ਼ਮ, pump operator, sewerman, driver, fitter ਕੁਲੀ, ਮਾਲੀ ਕਮ ਚੌਕੀਦਾਰ ਆਦਿ ਪੋਸਟਾਂ ਤੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਜਿਵੇਂ ਕਿ ਪਿੱਛੇ ਜੀ ਪ੍ਰਧਾਨ ਜੀ ਨੇ ਦੱਸਿਆ ਵੀ ਦਸ ਤੋਂ ਪੰਦਰਾਂ, ਵੀਹ, ਪੱਚੀ ਸਾਲ ਹੋ ਗਏ, ਪਰ ਕਿਸੇ ਸਰਕਾਰਾਂ ਨੇ ਕੋਈ ਸਾਰ ਨਹੀਂ ਲਈ ਇਹਨਾਂ ਦੀ।
ਹੂੰ
ਠੀਕ ਆ, ਸਾਡੀ ਸਰਕਾਰ ਤੋਂ ਵੀ ਇਹੀ ਮੰਗ ਆ ਵੀ ਕਿ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜੋ ਕਹਿੰਦੀ ਸੀ ਵੀ ਹਰੇ ਪੈਨ ਚੱਲੂਗਾ ਮੁਲਾਜ਼ਮਾਂ ਵਾਸਤੇ, ਪਰ ਅੱਜ ਤੱਕ ਉਹਨਾਂ ਦਾ ਹਰਾ ਪੈਨ ਪਤਾ ਨਹੀਂ ਕਿੱਥੇ ਆ। ਠੀਕ ਆ, ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹ ਮੁਲਾਜ਼ਮਾਂ ਦਾ ਜਲਦ ਤੋਂ ਜਲਦ ਹੱਲ ਕਰਿਆ ਜਾਵੇ, ਇਹਨਾਂ ਨੂੰ ਬਿਨਾਂ ਸ਼ਰਤ ਅ, ਪੱਕਾ ਕੀਤਾ ਜਾਵੇ।
ਤੁਹਾਡਾ ਨਾਮ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ, ਮੈਂ ਕਰਮਚਾਰੀ ਦਲ ਪੰਜਾਬ ਪਗੜਾਣਾ ਦਾ ਕੈਸ਼ੀਅਰ ਹਾਂ ਜੀ ਪੰਜਾਬ ਦਾ।
ਕੀ ਕਹੋਗੇ, ਅੱਜ ਜਿਹੜੀ ਇਹ ਹੜਤਾਲ ਕਰੀ ਹੈ, ਕੀ ਵਜ੍ਹਾ ਕੀ ਹੈ?
ਹੜਤਾਲ ਇਸ ਕਰਕੇ ਕਰੀ ਹੈ ਜੀ, ਜਿਹੜੀ ਸਾਡੇ ਕੱਚੇ ਬੰਦੇ ਨੇ ਜੀ, ਇਹ ਕਿੰਨੇ ਕਿੰਨੇ ਚਿਰਾਂ ਤੋਂ, ਬੜਾ ਲੰਬਾ ਅਰਸਾ ਹੋ ਗਿਆ ਇਹਨਾਂ ਨੂੰ ਕੱਚੇ ਕੰਮ ਕਰ ਰਹੇ ਨੇ, ਜੋ ਕਿ ਤਨਖਾਹਾਂ ਬਹੁਤ ਹੀ ਘੱਟ ਨੇ, ਇਹਨਾਂ ਦਾ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਇਸ ਨਾਲ।
ਹੂੰ
ਇਸ ਕਰਕੇ ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ।
ਲੱਗਦਾ ਵੀ ਕੋਈ ਪਹਿਲਾਂ ਮੈਮੋਰੰਡਮ ਦਿੱਤੇ ਸੀਗੇ ਤੁਸੀਂ ਮੌਜੂਦਾ ਐਮਐਲਏ ਨੂੰ?
ਪਹਿਲਾਂ ਸਾਰਾ ਕੁਝ ਦਿੱਤਾ ਹੋਇਆ ਜੀ, ਸਾ- ਸਰਕਾਰਾਂ ਨੂੰ ਵੀ ਪਤਾ ਹੈ, ਇਸ ਤੋਂ ਪਿਛਲੀਆਂ ਨੇ, ਸਭ ਨੂੰ, ਸਰਕਾਰ ਨੂੰ ਸਭ ਪਤਾ ਹੈ ਕਿ ਕੱਚੇ ਕੰਮ ਕਰ ਰਹੇ ਨੇ ਮਹਿਕਮਿਆਂ ਦੇ ਵਿੱਚ।
ਹੂੰ।